ਆਪਣਾ ਘਰ ਹੋਣ ਦੇ ਬਾਵਜੂਦ ਵੀ ਬੇਘਰ ਹੋਇਆ ਇੱਕ ਪਰਿਵਾਰ, ਕਿਰਾਏ ਤੇ ਰਹਿਣ ਲਈ ਹੋਇਆ ਮਜਬੂਰ। ਮਾਮਲਾ ਇੱਕ ਘਰਾਂ ਨੂੰ ਜਾਂਦੀ ਪਹੀ ਦਾ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਕੰਨਗੋ ਤੇ ਲਾਏ ਪੈਸੇ ਦੇ ਲੈਣ ਦੇਣ ਕਰਨ ਦੇ ਦੋਸ਼। ਮਾਮਲਾ ਬਠਿੰਡਾ ਦੇ ਪਿੰਡ ਬੁਰਜ ਮਾਨਸਈਆ ਦਾ, ਜਿੱਥੇ ਫੂਲ ਤਹਿਸੀਲ ਆਉਂਦੇ ਇਸ ਪਿੰਡ ਦੇ ਵਿੱਚ ਇੱਕ ਦਾਣਾ ਮੰਡੀ ਨੂੰ ਜੋ ਰਸਤਾ ਜਾਂਦਾ ਹੈ, ਉਸ ਨੂੰ ਪੱਕਾ ਕਰਨ ਦੀ ਇਹਨਾਂ ਵੱਲੋਂ ਮੰਗ ਕੀਤੀ ਗਈ ਸੀ, ਲੇਕਿਨ ਕੰਨਗੋ ਵੱਲੋਂ ਉਸ ਦੀ ਮਿੰਨਤੀ ਵੀ ਕੀਤੀ ਗਈ ਅਤੇ ਕੁਝ ਜ਼ਮੀਨ ਇੱਕ ਵਿਅਕਤੀ ਦੇ ਖੇਤ ਦੇ ਅੰਦਰ ਆ ਗਈ, ਉਸ ਦਾ ਰਸਤੇ ਦੀ ਕੁਝ ਜਗ੍ਹਾ, ਜਿਸ ਨੂੰ ਲੈ ਕੇ ਉਸ ਵਿਅਕਤੀ ਵੱਲੋਂ ਉਹ ਜਗ੍ਹਾ ਨਹੀਂ ਛੱਡੀ ਜਾ ਰਹੀ ਅਤੇ ਇਹਨਾਂ ਵਿਅਕਤੀਆਂ ਵੱਲੋਂ ਕੰਨਗੋ ਤੇ ਇਲਜ਼ਾਮ ਲਗਾਏ ਕਿ ਉਸ ਨੇ ਉਹਨਾਂ ਦੇ ਨਾਲ ਪੈਸੇ ਦੀ ਲੈਣ ਦੇਣ ਕੀਤੀ ਹੈ, ਇਸ ਲਈ ਉਹ ਬਿਨਾਂ ਕੰਮ ਤੋਂ ਸਾਡੇ ਕੰਮ ਦੇ ਵਿੱਚ ਅੜਿੱਕਾ ਬਣ ਰਿਹਾ ਹੈ। ਦੱਸ ਦਈਏ ਕਿ ਇਹ ਇੱਕ ਇਹੋ ਜਿਹਾ ਪਰਿਵਾਰ ਹੈ ਜੋ ਖੇਤ ਆਪਣਾ ਇਸ ਨੇ ਵੀ ਆਪਣਾ ਮਕਾਨ ਬਣਾਇਆ ਹੋਇਆ ਹੈ, ਲੇਕਿਨ ਉਸ ਨੂੰ ਰਸਤਾ ਸਹੀ ਨਹੀਂ ਹੈ ਅਤੇ ਉਹਨਾਂ ਦੇ ਬੱਚੇ ਸਕੂਲ ਨਹੀਂ ਜਾ ਸਕਦੇ, ਜਿਸ ਨੂੰ ਲੈ ਕੇ ਇਹ ਹੁਣ ਆਪ ਆਪਣਾ ਮਕਾਨ ਹੋਣ ਦੇ ਬਾਵਜੂਦ ਵੀ ਇਹ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਿਹਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਬਹੁਤ ਜ਼ਿਆਦਾ ਰਸਤਾ ਹੈ ਜੋ ਇਹਨਾਂ ਲੋਕਾਂ ਵੱਲੋਂ ਕਵਰ ਕੀਤਾ ਹੋਇਆ ਆਪਣੀ ਜ਼ਮੀਨ ਦੇ ਅੰਦਰ। ਇਸ ਦਾ ਜੋ ਰਾਹ ਦਾ ਜਗ੍ਹਾ ਹੈ, ਉਸ ਤੇ ਇਹਨਾਂ ਵੱਲੋਂ ਇੱਕ ਵਿਅਕਤੀ ਵੱਲੋਂ ਕਬਜ਼ਾ ਕਰਨ ਦੇ ਇਹਨਾਂ ਵੱਲੋਂ ਇਲਜ਼ਾਮ ਲਗਾਏ ਹੈ ਅਤੇ ਇਸ ਨੂੰ ਲੈ ਕੇ ਮਿੰਨਤੀ ਵੀ ਤਿੰਨ ਵਾਰ ਹੋ ਚੁੱਕੀ ਹੈ, ਲੇਕਿਨ ਇਸ ਵਿਅਕਤੀ ਨੇ ਜਗ੍ਹਾ ਨਹੀਂ ਛੱਡੀ, ਜਿਸ ਨੂੰ ਲੈ ਕੇ ਇਹਨਾਂ ਲੋਕਾਂ ਨੇ ਕੰਨਗੋ ਦੇ ਉੱਤੇ ਪੈਸੇ ਦੇ ਲੈਣ ਦੇਣ ਦੇ ਵੀ ਇਹਨਾਂ ਵੱਲੋਂ ਦੋਸ਼ ਲਗਾਏ ਗਏ। ਦੂਜੇ ਪਾਸੇ ਤਹਿਸੀਲਦਾਰ ਨੇ ਕਿਹਾ ਕਿ ਮਿੰਨਤੀ ਜ਼ਰੂਰ ਹੋ ਚੁੱਕੀ ਹੈ, ਲੇਕਿਨ ਇਸ ਦਾ ਇੱਕ ਪ੍ਰੋਸੈਸ ਹੁੰਦਾ ਹੈ। ਪਹਿਲਾਂ ਇਹਨਾਂ ਵੱਲੋਂ ਕਬਜ਼ਾ ਵਾਰੰਟ ਨਹੀਂ ਲਿਆ ਤੇ ਇਹ ਉੱਥੇ ਮੌਕੇ ਤੇ ਜਦੋਂ ਜਾ ਕੇ ਮਿੱਟੀ ਪਾਉਣ ਲੱਗੇ ਤਾਂ ਇਸ ਲਈ ਇਹਨਾਂ ਨੂੰ ਇੱਕ ਵਾਰੀ ਰੋਕ ਦਿੱਤਾ ਗਿਆ। ਦੇਖ ਲਓ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਪਿੰਡ ਬੁਰਜ ਮਾਨ ਸਿੰਘ ਦੀਆਂ ਤਸਵੀਰਾਂ, ਜਿੱਥੇ ਇੱਥੇ ਇੱਕ ਵਿਅਕਤੀ ਦਾ ਆਪਣਾ ਮਕਾਨ ਹੋਣ ਦੇ ਬਾਵਜੂਦ ਵੀ ਉਹ ਕਿਰਾਏ ਦੇ ਮਕਾਨ ਦੇ ਵਿੱਚ ਰਹਿਣ ਦੇ ਲਈ ਮਜਬੂਰ ਹੈ ਅਤੇ 25-30 ਹੋਰ ਇਹੋ ਜਿਹੇ ਲੋਕ ਹਨ ਜੋ ਆਪਣੇ ਖੇਤਾਂ ਨੂੰ ਨਹੀਂ ਜਾ ਸਕਦੇ, ਕਿਉਂਕਿ ਇੱਥੇ ਰਸਤਾ ਬਹੁਤ ਹੀ ਤੰਗ ਹੈ ਤੇ ਕੁਝ ਲੋਕਾਂ ਵੱਲੋਂ ਇਸ ਦੇ ਜੋ ਆਪਣਾ ਇਹਦੀ ਜਗ੍ਹਾ ਹੈ ਰਸਤੇ ਦੀ, ਉਹਦੇ ਉੱਤੇ ਕਬਜ਼ਾ ਕਰਨ ਦੇ ਇਹਨਾਂ ਵੱਲੋਂ ਦੋਸ਼ ਲਗਾਏ ਗਏ ਹੈ।
ਸਾਡਾ ਇਹ ਪਹੀ ਦਾ ਹੈ ਵੀਰ।
ਕੀ ਰੌਲਾ ਭਲੀ?
ਵੀ ਪਹੀ ਦਾ, ਪਹੀ ਛੱਡਦੇ ਨਹੀਂ, ਪਹੀ ਨੱਪੀ ਬੈਠੇ ਹੈਗੇ। ਸਾਨੂੰ ਵੀ ਸਮੱਸਿਆ ਹੁੰਦੀ, ਜਵਾਕਾਂ ਨੂੰ ਛੁੱਟੀਆਂ ਹੁਣ ਕਰਾਉਣੀਆਂ ਪੈਂਦੀਆਂ ਜਦੋਂ ਬੱਦਲਵਾਈ ਹੋ ਜਾਂਦੀ ਹੈਗੀ, ਵੀ ਪੱਕੀ ਹੋਣੀ ਚਾਹੀਦੀ ਹੁਣ ਘਰ ਤਾਂ। ਅਸੀਂ ਵੀ ਘਰ ਛੱਡੀ ਬੈਠੇ ਹੈਗੇ, 6 ਮਹੀਨੇ ਹੋ ਗਏ ਸਾਨੂੰ।
ਤੇ ਮਿੱਟੀ ਪਾ ਰਹੇ ਸੀ, ਫਿਰ ਬੰਦ ਕਿਉਂ
ਵੀ ਫਿਰ ਨੱਪਿਆ ਵਣ ਕੌਣ ਛੱਡਦਾ ਹੈਗਾ? ਛੱਡਣੀ ਬਹੁਤ ਔਖੀ ਹੈਗੀ, ਜਦੋਂ ਨੱਪੀ ਲਿਆ ਅਗਲੇ ਨੇ।
ਕੀ ਮੰਗ ਕਰਦੇ ਹੁਣ?
ਮੰਗ ਅਸੀਂ ਐਂ ਕਰਦੇ ਹਾਂ, ਪੱਕੀ ਹੋਣੀ ਚਾਹੀਦੀ ਹੈ ਘਰ ਤਾਂ, ਵੀ ਨਿਕਲ ਕੇ ਆ ਸਹੀ ਨਿਕਲ ਜੇ ਬਸ ਰਾਹ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇਸ ਘਰ ਛੱਡੇ ਨੂੰ?
ਸਾਨੂੰ 6 ਮਹੀਨੇ ਹੋ ਗਏ।
ਕਿੱਥੇ ਰਹਿੰਦੇ ਹੋ ਹੁਣ ਤੁਸੀਂ?
ਅਸੀਂ ਪਿੰਡ 'ਚ ਰਹਿੰਦੇ ਹਾਂ ਹੁਣ।
ਕਿਰਾਏ ਤੇ ਰਹਿੰਦੇ ਹੋ ਕਿ ਇੱਥੇ ਰਹਿੰਦੇ ਹੋ?
ਕਿਰਾਏ ਤੇ ਹੀ ਰਹਿੰਦੇ ਹਾਂ ਵੀਰੇ।
ਇਹ ਸਿਰਫ ਇਸੇ ਕਰਕੇ ਵੀ?
ਇਸੇ ਕਰਕੇ ਵੀਰੇ, ਪਹੀ ਦਾ ਕਰਕੇ ਵੀ ਜਵਾਕਾਂ ਦੀ ਫਿਰ ਪੜ੍ਹਾਈ 'ਚ ਅਸਰ ਪੈਂਦਾ ਵੀ ਭੋਰਾ ਭਰ ਜਵਾਕ ਆ ਹੁਣ।
ਲਖਵੀਰ ਸਿੰਘ ਜੀ, ਬੁਰਜ ਮਾਨਸਾਈ ਆ ਜੀ।
ਕੀ ਮਾਮਲਾ ਜਿਹੜਾ ਇਹ?
ਇਹ ਪਹੀ ਦਾ ਮਾਮਲਾ ਜੀ।
ਕੀ ਰੌਲਾ ਕੀ ਹੈ?
ਅਸੀਂ ਜੀ ਪਹੀ ਕਢਾਈ ਸੀ ਜੀ ਕੰਨਗੋ ਸਾਹਿਬ ਤੋਂ। ਪਹਿਲਾਂ ਗਲਤ ਕੱਢ ਗਿਆ ਜੀ, ਦੂਰੀ ਵਾਰ ਸਹੀ ਕੱਢ ਕੇ ਗਿਆ ਜੀ। ਸਾਨੂੰ ਨਕਲ ਦੇਤੀ ਜੀ ਉਹਨੇ।
ਉਦੋਂ ਬਾਅਦ ਅਸੀਂ ਮਿੱਟੀ ਪਾਉਣ ਲੱਗ ਗਏ ਜੀ। ਵੀਡੀਓ ਸਾਹਿਬ ਨੇ ਸਾਨੂੰ ਉਹ ਦਿੱਤਾ ਜੀ ਸਾਰਾ ਕੁਝ। ਕਾਨੂੰਗੋ ਸਾਹਿਬ ਨੇ ਆ ਕੇ ਰਕਾਤਾ ਜੀ ਇੱਥੇ ਸਾਰਾ ਕੁਝ। ਐਸਡੀਐਮ ਸਾਹਿਬ ਨੂੰ ਵੀ ਅਸੀਂ ਮਿਲੇ ਸੀਗੇ, ਉਹ ਕਹਿੰਦੇ ਸਾਰਾ ਕੁਝ ਅਸੀਂ ਕਰਾਵਾਂਗੇ, ਕੁਝ ਨਹੀਂ ਕਰਵਾ ਰਹੇ ਜੀ ਉਹ।
ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਹੈ ਜੀ, ਸਾਡਾ ਉਹ ਕੀਤਾ ਜਾਵੇ।
ਸਮੱਸਿਆ ਕੀ ਆ ਰਹੀ ਜੇ ਆਪਾਂ ਗੱਲ ਕਰੀਏ ਪਹੀ ਦੀ?
ਸਾਨੂੰ ਪਹੀ ਨਹੀਂ ਚੌੜੀ ਕਰਨ ਦਿੰਦੇ ਜੀ। ਜਿਹੜਾ ਧਿਰ ਹੈ ਜੀ ਇਹ ਇੱਧਰਲੀ, ਉਹ ਕਹਿੰਦਾ ਗਾ ਨਾ ਤਾਂ ਮੈਂ ਮਨਿਆਵਾਂ, ਤੁਸੀਂ ਮਨਿਆ ਕੇ ਮੇਰੀ ਪੂਰੀ ਕਰਕੇ ਦਿਓ ਤੇ ਨਾ ਮੈਂ ਮਿੱਟੀ ਪਾਉਣ ਦੇਵਾਂ ਜੀ।
ਪਹੀ ਹੈ ਕਿੰਨੀ ਟੋਟਲ ਜੇ ਆਪਾਂ ਗੱਲ ਕਰੀਏ?
3 ਕਰਮਾਂ ਜੀ, 16.5 ਫੁੱਟ ਆ ਜੀ।
ਹੁਣ ਕਿੰਨੀ ਹੈ ਇਸ ਟਾਈਮ?
ਹੁਣ ਤਾਂ 1.5 ਕਰਮੀ ਆ ਜੀ।
ਮਤਲਬ ਬਾਕੀ ਜੇ ਆਪਾਂ ਕਹਿ ਦਈਏ ਵੀ ਵਿੱਚ ਰਲਾਈ ਹੋਈ ਹੈ ਜ਼ਮੀਨ ਦੇ।
ਹਾਂਜੀ।
ਕੀ ਮੰਗ ਕਰਦੇ ਹੋ ਹੁਣ ਤੁਸੀਂ ਪ੍ਰਸ਼ਾਸਨ ਤੋਂ?
ਵੀ ਸਾਡਾ ਉਹ ਕੀਤਾ ਜਾਵੇ ਜੀ, ਹਾਂ ਹਾਂ ਜੀ, ਬਣਵਾਈ ਜਾਵੇ, ਚਿਣਾਈ ਜਾਵੇ।
ਪੂਰੀ ਕਰਕੇ ਜਾਣੀ ਉਹ ਬਣਾਈ ਜਾਵੇ।
ਪਾਣੀ ਖੜ ਜਾਂਦਾ ਜੀ। ਮੈਨੂੰ 6 ਮਹੀਨੇ ਹੋ ਗਏ ਜੀ ਜਿੰਦੇ ਲਾਈ ਨੂੰ ਘਰ ਨੂੰ। ਹਾਂ, ਪਿੰਡ ਬੈਠਾ ਜੀ ਮੈਂ।
ਕਿਹੜੀਆਂ ਕਿਹੜੀਆਂ ਸਮੱਸਿਆ ਆਉਂਦੀਆਂ ਜੀ ਤੁਹਾਨੂੰ?
ਇੱਥੇ ਹੁਣ ਜਵਾਕਾਂ ਦਾ ਬਹੁਤ ਔਖਾ ਜੀ। 15 ਦਿਨ ਗਏ ਨਹੀਂ ਜੀ, ਲਾਲ ਮਿੱਟੀ ਛਿੜਤੀ ਜੀ ਇਹਨੇ ਉੱਤੇ, ਤਿਲਕ ਕੇ ਬਹੁਤ ਬੰਦੇ ਡਿੱਗ ਪਏ ਜੀ।
ਜਦੋਂ
ਨਹੀਂ ਨਹੀਂ, ਹੁਣ ਤੁਸੀਂ
ਮੋਟਰਸਾਈਕਲ ਵੀ ਨਹੀਂ, ਊਂ ਵੀ ਨਹੀਂ ਤੁਰੀਦਾ ਜੀ ਬੰਦੇ ਤੋਂ।
ਹੁਣ ਤੁਸੀਂ ਇੱਥੇ ਆਪਣਾ ਆਹ ਬਣਾਇਆ, ਘਰ ਬਣਾਇਆ ਹੋਇਆ ਤੇ ਹੁਣ ਤੁਸੀਂ ਕਿੱਥੇ ਰਹਿ ਰਹੇ ਹੋ?
ਹਾਂ, ਪਿੰਡ ਰਹਿ ਰਹੇ ਹਾਂ ਜੀ, ਕਿਰਾਏ ਤੇ ਰਹਿ ਰਹੇ ਹਾਂ ਜੀ।
ਕਿਸ ਤਰ੍ਹਾਂ ਕਿਉਂ ਰਹਿ ਰਹੇ ਹੋ ਪਿੰਡ?
ਇੱਥੇ ਜੀ ਲੰਘ ਹੀ ਨਹੀਂ ਜਦੋਂ ਜੀ, ਨਾ ਵੈਨ ਆਉਂਦੀ ਹੈ ਜੀ ਨਾ ਹੋਰ ਹੈ।
ਕਿੰਨਾ ਚਿਰ ਹੋ ਗਿਆ?
6 ਮਹੀਨੇ ਹੋ ਗਏ ਜੀ। ਹਾਂ, ਜੇ ਕਰਕੇ ਸਾਡੀ ਉਹ ਨਾ ਹੋਈ ਜੀ ਇਹਦੀ, ਅਸੀਂ ਸੜਕ ਜਾਮ ਕਰਾਂਗੇ ਜੀ।
ਕੀ ਕੀ ਕਹਿਣਾ ਚਾਹੁੰਦੇ ਆ ਜੇ ਸਰਕਾਰ ਨੇ ਤੁਹਾਡੀ?
ਇਸ ਟੀਮ ਤੇ ਵੀ ਅਸੀਂ ਕਾਰਵਾਈ ਕਰਾਂਗੇ ਜੀ। ਉੱਥੇ ਉਹਦਾ ਵੀ ਨਹੀਂ ਕੋਈ ਚੱਲਣ ਦਿੰਦੇ ਜੀ ਕੰਮ, ਅਸੀਂ ਉੱਥੇ ਵੀ।
ਬੁਰਜ ਮਾਨਸਾ ਹੀ ਆ।
ਕੀ ਨਾਮ ਹੈ ਤੁਹਾਡਾ?
ਸੁਖਵਿੰਦਰ ਸਿੰਘ ਜੀ।
ਕੀ ਮਾਮਲਾ ਕੀ ਹੈ?
ਮਾਮਲਾ ਕੀ ਹੈ ਜਿਹੜਾ ਇਕੱਠੇ ਹੋਇਆ?
ਮਾਮਲਾ ਸਰ ਪਹੀ ਦਾ ਹੈ। ਇਹ ਪਹੀ ਪੱਕੀ ਹੋਣ ਵਾਸਤੇ ਜੋ ਦਰਖਾਸਤ ਦਿੱਤੀ ਗਈ ਸੀ, ਪਹੀ ਪੱਕੀ ਹੋਣੀ ਹੈ, ਪਰ ਪੱਕੀ ਹੋਣ ਵਾਸਤੇ ਇਹ ਪਹੀ ਪੂਰੀ ਸਹੀ ਨਹੀਂ ਹੈ, ਕਿਉਂਕਿ ਇੱਧਰਲੀ ਧਿਰ ਨੇ ਜੋ ਹੈ ਉਹ ਪਹੀ ਉਹਨਾਂ ਨੇ ਆਪਣੀ ਮਿੱਟੀ ਚੁਕਾਈ ਸੀ ਤੇ ਪਹੀ ਕਾਫੀ ਜੋ ਮਤਲਬ ਵੱਢ ਚੁੱਕੇ ਉਹਦੇ ਵਿੱਚੋਂ।
ਕਿੰਨੇ ਕਰਮ ਦੀ ਆ ਪਈ ਜਿਹੜੀ ਵੈਸੇ ਕਾਨੂੰਨ ਤੇ
ਪਹੀ 3 ਕਰਮਾਂ ਦੀ ਹੈ ਜੀ ਇਹ। ਹੁਣ ਇਸ ਟਾਈਮ ਡੇਢ ਦੋ ਕਰਮਾਂ ਮਸਾਂ ਹੀ ਹੋਣੀ ਹੈ ਜੀ।
ਹੁਣ ਕਿੰਨੀ ਇਸ ਟਾਈਮ?
ਫਿਰ ਉਹ ਬਾਕੀ ਜਗ੍ਹਾ ਜਿਹੜੀ ਹੈ ਉਹ ਰੋਕੀ ਹੋਈ ਹੈ ਕਿ ਨਹੀਂ?
ਉਹ ਰੋਕੀ ਮਿੱਟੀ ਚੱਕਣ ਕਰਕੇ ਜੇਸੀਬੀ ਨਾਲ ਵੱਢੀ ਗਈ ਪਹੀ ਉਹ ਜ਼ਿਆਦਾ। ਹੁਣ ਅਸੀਂ ਉਸ ਤੋਂ ਬਾਅਦ ਇਹਨੂੰ ਤਕਰੀਬਨ ਹੋ ਗਏ 3-4 ਮਹੀਨੇ ਹੋ ਗਏ ਤੁਰੇ ਫਿਰਦੇ ਨੂੰ ਐਪਲੀਕੇਸ਼ਨ ਲੈ ਕੇ, ਪਰ ਪ੍ਰਸ਼ਾਸਨ ਨੇ ਕੋਈ ਵੀ ਸੁਣਵਾਈ ਚੰਗੀ ਤਰ੍ਹਾਂ ਨਹੀਂ ਕੀਤੀ ਸਾਡੀ। ਤੇ ਕਾਨੂੰਗੋ ਨੇ ਮਿੰਨਤੀ ਕਰੀ ਸੀ, 2-3 ਵਾਰ ਮਿੰਨਤੀ ਕਰ ਗਿਆ ਜੀ ਉਹ। ਉਹ ਤਿੰਨੇ ਵਾਰੀ ਮਿੰਨਤੀ ਉਹਨੇ ਅਲੱਗ-ਅਲੱਗ ਕਰੀ ਸੀ, ਪਰ ਦੋ ਵਾਰੀ ਮਿੰਨਤੀ ਜੋ ਉਹ ਲਾਸਟ ਕਰਕੇ ਗਿਆ, ਉਹ ਕਹਿੰਦਾ ਮੇਰੇ ਵੱਲੋਂ ਇਹ ਸਹੀ ਹੈ। ਉਹਨੇ ਸਾਨੂੰ ਨਕਲ ਦੇਤੀ ਤੇ ਠੱਡੇ ਲਾਤੇ ਉਹਨੇ ਤੇ ਕਹਿੰਦਾ ਤੁਸੀਂ ਆਪਣੀ ਮਿੱਟੀ ਪਾਓ। ਅਸੀਂ ਐਸਡੀਐਮ ਸਾਹਿਬ ਨੂੰ ਮਿਲੇ ਸਾਰੇ ਜਾ ਕੇ, ਤਹਿਸੀਲਦਾਰ ਨੂੰ ਮਿਲੇ ਤੇ ਐਸਡੀਐਮ ਕਹਿੰਦੇ ਤੁਸੀਂ ਮਿੱਟੀ ਪਵਾਓ, ਜੇ ਕੋਈ ਦਿੱਕਤ ਆਉਂਦੀ ਮੇਰੇ ਕੋਲ ਆ ਜਾਓ ਦੁਬਾਰੇ। ਜਦੋਂ ਮਿੱਟੀ ਪਾਉਣ ਲੱਗੇ ਤਾਂ ਉਹਨਾਂ ਨੇ ਰੋਕਤਾ, ਇਹ ਕਹਿੰਦੇ ਮਿੱਟੀ ਨਹੀਂ ਪਾਉਣ ਦਿੰਦੇ। ਚਲੋ ਐਸਡੀਐਮ ਨੂੰ ਮਿਲਣ ਗਏ, ਐਸਡੀਐਮ ਮੈਡਮ ਸਿੱਧੇ ਮਿਲੇ ਨਹੀਂ ਹਨ। ਫਿਰ ਤਹਿਸੀਲਦਾਰ ਸਾਹਿਬ ਨੂੰ ਮਿਲੇ ਨੇ, ਤਹਿਸੀਲਦਾਰ ਨੂੰ। ਉਹ ਕਹਿੰਦੇ ਤੁਸੀਂ ਬੀਡੀਪੀਓ ਕੋਲੇ ਜਾਓ, ਉਹਨਾਂ ਦਾ ਮਸਲਾ ਹੈ ਇਹ, ਉਹ ਤੁਹਾਨੂੰ ਆਪੇ ਫੋਰਸ ਦਾ ਇੰਤਜ਼ਾਮ ਕਰਕੇ ਦੇਣਗੇ।
ਉਦੋਂ ਬਾਅਦ ਸਾਰੇ ਜਿੰਨੇ ਵੀ ਖੇਤਾਂ ਵਾਲੇ 30 ਬੰਦੇ ਆ, ਇਹ ਸਾਰੇ ਸਾਰੇ ਬੀਡੀਪੀਓ ਸਾਹਿਬ ਕੋਲੇ ਪਹੁੰਚ ਗਏ। ਉਹਨਾਂ ਨੂੰ ਮਸਲਾ ਦੱਸਿਆ, ਉਹਨਾਂ ਨੇ ਗਿੱਲ ਕਲਾਂ ਥਾਣੇ ਨੂੰ ਲਿਖ ਕੇ ਦੇਤਾ ਵੀ ਤੁਸੀਂ ਇਹਨਾਂ ਨੂੰ ਫੋਰਸ ਦਿਓ, ਇਹਨਾਂ ਨੇ ਮਿੱਟੀ ਪਾਉਣੀ ਹੈ। ਪਰ ਜਦੋਂ ਆਈ ਦੂਜੇ ਦਿਨ ਫੋਰਸ ਆਈ, ਜੇਸੀਬੀ ਲਾਈ, ਉਦੋਂ ਫਿਰ ਉਹਨਾਂ ਨੇ ਆ ਕੇ ਰੋਕਤਾ ਤੇ ਕਾਨੂੰਗੋ ਸਾਹਿਬ ਨੇ ਤੋਂ ਫੋਨ ਕਰਵਾਤਾ। ਕਾਨੂੰਗੋ ਬੋਲਦਾ ਵੀ ਤੁਹਾਡੇ ਕੋਲੇ ਕਬਜ਼ਾ ਵਾਰੰਟ ਨਹੀਂ ਹੈ, ਇਸ ਕਰਕੇ ਅਸੀਂ ਮਿੱਟੀ ਨਹੀਂ ਪਾਉਣ ਤੁਸੀਂ ਪਾ ਸਕਦੇ। ਜਦ ਕਿ ਉਸੇ ਕਾਨੂੰਗੋ ਨੇ ਪਹਿਲਾਂ ਕਿਹਾ ਸੀ ਵੀ ਤੁਸੀਂ ਮਿੱਟੀ ਪਵਾਓ, ਮੈਂ ਤੁਹਾਨੂੰ ਨਕਲ ਦੇ ਦਿੱਤੀ ਹੈ, ਹੁਣ ਤੁਹਾਡੀ ਜ਼ਿੰਮੇਵਾਰੀ ਹੈ।
ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਕਰਦੇ ਹਾਂ ਪਹੀ ਸਾਡੇ ਤਾਂ ਸਾਨੂੰ ਪਹੀ ਦੀ ਮੰਗ ਹੈ ਵੀ ਕਿ ਸਾਡੀ ਪਹੀ ਮਤਲਬ ਕਿ ਸਹੀ ਨਿਕਲੇ ਤੇ ਪੱਕੀ ਹੋਵੇ।
ਕਾਨੂੰਗੋ ਨੇ ਕਿਉਂ ਰੋਕਤਾ ਫਿਰ? ਕਾਨੂੰਗੋ ਦਾ ਕੀ ਲੱਗਦਾ ਤੁਹਾਨੂੰ ਜੀ, ਕਿਸ ਤਰ੍ਹਾਂ?
ਕਾਨੂੰਗੋ ਨੇ ਪੈਸੇ ਲਏ ਹੋਣਗੇ ਜੀ, ਹੋਰ ਕੀ। ਕੋਈ ਤਾਂ ਹੈ ਜਾਂ ਕਾਨੂੰਨ ਨੇ ਪੈਸੇ ਲਏ ਨੇ ਜਾਂ ਉਹ ਤੋਂ ਦਬਾਅ ਪਾਇਆ ਕਿਸੇ ਲੀਡਰ ਤੇ ਕੁਛ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਨਾਮ ਜਗਰਾਜ ਸਿੰਘ ਭੋਲਾ।
ਪਿੰਡ ਕਿਹੜਾ ਹੈ?
ਪਿੰਡ ਬੁਰਜ ਮਾਨਸ਼ਾਹੀ ਆ।
ਕੀ ਮਾਮਲਾ ਜਿਹੜਾ ਇਕੱਠੇ ਹੋਏ ਆ?
ਇਹ ਪਹੀ ਸਾਡੀ ਫੂਲ ਵਾਲੀ ਸੜਕ ਤੋਂ ਸਕੂਲ ਦੇ ਮੂਹਰੋਂ ਸ਼ੁਰੂ ਹੁੰਦੀ ਆ। ਇਹ ਲਗਭਗ ਪੰਚਾਇਤ ਦੀ ਜ਼ਮੀਨ ਤੋਂ ਅੱਗੇ ਸ਼ੁਰੂ ਹੁੰਦੀ ਆ, ਨਾਲ ਦਾਣਾ ਮੰਡੀ ਬਣੀ ਆ ਪੰਚਾਇਤ ਦੀ ਜ਼ਮੀਨ 'ਚ, ਉਹਦੇ ਛਿਪ ਦੇ ਪਾਸੇ ਬਸੋਂ ਵਾਲੇ ਘਰ ਨੇਗੇ। 240 ਕਰਮਾ ਇਹ ਰਸਤਾ ਹੈ, ਜਿਹਦੇ ਵਿੱਚ ਇਹ ਸਮੱਸਿਆ ਖੜੀ ਹੋ ਗਈ ਕਿ ਇਹ ਰਸਤਾ ਇੱਥੇ ਇੱਕ ਲਖਵੀਰ ਸਿੰਘ ਸਾਡਾ ਗੁਆਂਢੀ ਆ, ਪੁੱਤਰ ਕਰਮ ਸਿੰਘ ਦਾ, ਉਹਦਾ ਘਰ ਆ ਖੇਤ ਦੇ ਵਿੱਚ। ਹਾੜ ਸਾਉਣ 'ਚ ਜਦੋਂ ਮੀਂਹ ਪਏ ਆ, ਉਦੋਂ ਉਹ ਬੱਚਾ ਆਪਦੇ ਬੱਚਿਆਂ ਦੇ ਆ ਬੱਚੇ ਤੁਹਾਡੇ ਕੋਲੇ ਖੜੇ ਆ, ਉਸ ਸਮੱਸਿਆ ਦੇ ਵਿੱਚ ਮੋਟਰਸਾਈਕਲਾਂ ਤੇ ਡਿੱਗਦੇ ਸੀਗੇ ਲੋਕ। ਉਹ ਬੱਚਿਆਂ ਨੂੰ ਲੈ ਕੇ ਪਿੰਡ ਕਿਰਾਏ ਤੇ ਬੈਠਾ। ਉਹਦਾ 72 ਸਾਲ ਦਾ ਬਜ਼ੁਰਗ ਖੇਤ ਦੇ ਵਿੱਚ ਪਿਆ। ਘਰ ਦਾ ਤੁਸੀਂ ਮੌਕਾ ਵੇਖਿਆ, ਵੀਡੀਓ ਬਣਾਈ ਆ। ਇਹ ਸਮੱਸਿਆ ਨੂੰ ਲੈ ਕੇ ਅਸੀਂ 23/8/2023 ਨੂੰ ਸਰਪੰਚ ਸਾਹਿਬ ਨੂੰ ਨਾਲ ਲੈ ਕੇ ਵੀਡੀਓ ਬਲਾਕ ਰਾਮਪੁਰਾ ਵਿੱਚ ਗਏ ਸੀ। ਉੱਥੋਂ ਅਸੀਂ ਵੀਡੀਓ ਸਾਹਿਬ ਨੂੰ ਬੇਨਤੀ ਕਰਕੇ ਸਾਰੀ ਕਾਰਵਾਈ ਸ਼ੁਰੂ ਕੀਤੀ ਸੀਗੀ। ਇਸ ਰਸਤੇ ਨੂੰ ਪੱਕਾ ਕਰਾਉਣ ਦੀ ਅਪੀਲ ਕੀਤੀ ਸੀ ਵੀ ਆਮ ਪਿੰਡਾਂ ਦੇ ਵਿੱਚ ਪਿਛਲੀਆਂ ਸਰਕਾਰਾਂ ਤੋਂ ਲਾ ਕੇ ਵੀ ਸਾਰੇ ਰਸਤੇ ਘਰਾਂ ਨੂੰ ਪੱਕੇ ਕੀਤੇ ਗਏ ਆ। ਇਹ ਘਰ ਦਾ ਰਸਤਾ ਔਰ ਇੱਕ ਲਖਵੀਰ ਸਿੰਘ ਪੁੱਤਰ ਨਛੱਤਰ ਸਿੰਘ ਦਾ ਆ ਮੁਰਗੀ ਫਾਰਮ ਹੈ, ਉੱਥੇ ਵੀ ਪਰਿਵਾਰ ਰਹਿੰਦਾ ਹੈ। ਵੀ ਇਹ ਰਸਤਾ ਸਾਡਾ ਪੱਕਾ ਨਹੀਂ ਹੋਇਆ। ਇਹ ਸਾਡੀ ਬੇਨਤੀ ਪ੍ਰਵਾਨ ਕੀਤੀ। ਵੀਡੀਓ ਸਾਹਿਬ ਨੇ ਕਿਹਾ ਕਿ ਆਪਣੇ ਵੱਲੋਂ ਹੀ ਤੁਸੀਂ, ਉਦੋਂ ਪੰਚਾਇਤ ਭੰਗ ਸੀ, ਵੀ ਆਪਣੇ ਵੱਲੋਂ ਅਸੀਂ ਮਾਰਕ ਕਰ ਦਾਂਗੇ ਵੀ ਛੇਤੀ ਤੁਹਾਡੀ ਮਿਣਤੀ ਹੋ ਜੂ, ਵੀ ਰਸਤਾ ਜਦੋਂ ਸਰਕਾਰੀ ਪੈਸਾ ਖਰਾਬ ਕਰਨਾ ਤਾਂ ਇਹ ਰਸਤਾ ਪੂਰਾ ਹੋਣਾ ਜ਼ਰੂਰੀ ਹੈ, ਠੀਕ ਹੈ। ਉਸ ਸਬੰਧ ਨੂੰ ਲੈ ਕੇ ਉੱਥੇ ਅਸੀਂ ਦਰਖਾਸਤ ਦਿੱਤੀ। ਸਾਨੂੰ ਪੰਚਾਇਤ ਤੋਂ ਜਿਹੜੇ ਘਰੇ ਮਤਲਬ ਸੀਗੇ ਸਾਡੇ ਵਰਕਰ, ਸਾਰੇ ਬਜ਼ੁਰਗ ਉੱਥੇ ਨਹੀਂ ਗਏ ਸੀ, ਸਾਰਿਆਂ ਦੇ ਸਾਈਨ ਕਰਾ ਕੇ ਵਾਪਸ ਵੀਡੀਓ ਸਾਹਿਬ ਨੂੰ ਦਿੱਤੇ। ਇਹ ਮੇਰਾ ਖਿਆਲ ਹੈ 28/8 ਦੇ ਲਗਭਗ, ਪੱਕੀ ਤਰੀਕ ਨਹੀਂ ਕਹਿ ਸਕਦਾ, ਇਹ ਤਹਿਸੀਲ ਫੂਲ ਦੇ ਵਿੱਚ ਕਾਨੂੰਗੋ ਦਫ਼ਤਰ ਦੇ ਵਿੱਚ ਵੀਡੀਓ ਦਫ਼ਤਰ ਵੱਲੋਂ ਦਰਖਾਸਤ ਆ ਗਈ ਸੀ। ਉੱਥੋਂ ਲੈ ਕੇ ਅਸੀਂ ਅੱਜ ਤੱਕ ਲਮਕਦੇ ਆਉਂਦੇ ਆ। ਇਹਦੀ ਚਾਰ ਵਾਰੀ ਮਿਣਤੀ ਹੋ ਗਈ। ਪਹਿਲਾਂ ਤਾਂ ਸਾਨੂੰ ਕਾਨੂੰਗੋ ਨੇ ਨਕਲ ਹੀ ਨਹੀਂ ਦਿੱਤੀ।
ਇਹ ਜਿੱਥੇ ਜਿਹੜੇ ਵਾਹਣ ਦੇ ਵਿੱਚ ਹੁਣ ਮਿੱਟੀ ਪਾਉਣ ਤੋਂ ਰੋਕਿਆ ਗਿਆ, ਇਹਦੇ ਚੜ੍ਹਦੇ ਵਾਲੇ ਪਾਸੇ ਸਾਡੇ ਪਿੰਡ ਦੇ ਨੰਬਰਦਾਰ ਆ, ਉਹਨਾਂ ਦਾ ਖੇਤ ਆ। ਉਹਨਾਂ ਨੂੰ ਥੋੜਾ ਮਿਣਤੀ 'ਚ ਫਰਕ ਲੱਗਿਆ, ਉਹਨਾਂ ਨੇ ਸਾਥੋਂ ਟਾਈਮ ਮੰਗਿਆ। ਸਾਰੇ ਬੰਦਿਆਂ ਨੇ ਕਿਹਾ ਕੋਈ ਗੱਲ ਨਹੀਂ, ਤੁਹਾਨੂੰ ਹਫਤਾ ਦਿੱਤਾ। ਚਲੋ ਹਫਤਾ ਨਾਲ ਉਹਨਾਂ ਨੇ 20-25 ਦਿਨਾਂ ਦੇ ਵਿੱਚ ਫੀਸ ਭਰ ਕੇ ਆਪਦੀ ਜ਼ਮੀਨ ਪੂਰੀ ਕਰਾ ਲਈ। ਉਹਦਾ ਕਰਕੇ ਰਸਤਾ ਥੋੜਾ ਜਿਹਾ ਇਹ ਰਾਹ ਦੇ ਵਿੱਚ ਨੂੰ ਆ ਗਿਆ 2 ਫੁੱਟ। ਦੂਸਰੀ ਧਿਰ ਨੇ ਫਿਰ ਇਹ ਰੱਖਿਆ ਗੱਲ ਕਿ ਸਾਡੀ ਜ਼ਮੀਨ 'ਚ ਰਸਤਾ ਕਿਵੇਂ ਆਉਂਦਾ। ਅਸੀਂ ਕਿਹਾ ਭਾਈ ਤੁਸੀਂ ਵੀ ਆਪਦੀ ਜ਼ਮੀਨ ਪੂਰੀ ਕਰਾ ਲਓ। ਉਹਨਾਂ ਨੂੰ ਟਾਈਮ ਦਿੱਤਾ ਗਿਆ ਸੀ। ਅੱਜ ਤੱਕ ਕਿਸੇ ਨੇ ਕੋਈ ਮਿਣਤੀ ਨਹੀਂ ਕਰਾਈ। ਸਾਡਾ 4 ਮਹੀਨੇ, 4.5 ਮਹੀਨੇ ਟਾਈਮ ਖਰਾਬ ਹੋਇਆ। ਇਲੈਕਸ਼ਨ ਆ ਗਿਆ, ਸਾਡਾ ਇਹ ਰਸਤਾ ਪੱਕਾ ਹੋਣ ਤੋਂ ਵੀ ਰਹਿ ਗਿਆ। ਇਹ ਸਾਡੀ ਮਜਬੂਰੀ ਬਣੀ ਖੜੀ ਹੈ। ਜਿਹੜੇ ਹਾਲਾਤ ਹੈ ਤੁਸੀਂ ਦੇਖ ਲਏ। ਹੁਣ ਅਖੀਰ ਨੂੰ ਸਾਡਾ ਮਸਲਾ ਗਰਮ ਹੁੰਦਾ ਹੁੰਦਾ ਇਹ ਐਸਡੀਐਮ ਮੈਡਮ ਨੂੰ ਸੂਬਾ ਪ੍ਰਧਾਨ ਸਿੱਧੂਪੁਰ ਦੇ ਕਾਕਾ ਸਿੰਘ ਕੋਟੜਾ, ਸਾਡੇ ਪਿੰਡ ਦੇ ਪ੍ਰਧਾਨ ਸਿੱਧੂ ਜਥੇਬੰਦੀ ਦੇ ਬਾਬਾ ਜਗਦੇਵ ਸਿੰਘ ਧੂਰੀ, ਸਾਡਾ ਸਰਪੰਚ ਸੁਖਪਾਲ ਕੌਰ ਦਾ ਬੇਟਾ ਜਿਹੜਾ ਮੌਜੂਦਾ ਆਪਦੀ ਮਾਂ ਦੇ ਥਾਂ ਤੇ ਕੰਮ ਚਲਾ ਰਿਹਾ ਹਰਲਾਲ ਸਿੰਘ, ਔਰ ਜਿੰਨੇ ਕਹੀ ਪਹੀ ਦੇ ਕਸਟਮਰ ਸੀ ਸਾਰੇ ਅਸੀਂ ਐਸਡੀਐਮ ਸਾਹਿਬ ਨੂੰ ਮਿਲੇ। ਇਹ 18 ਤਰੀਕ ਨੂੰ ਮਿਲੇ ਸੀ। ਉਹਨਾਂ ਨੇ ਨਵੇਂ ਆਉਣ ਦੇ ਇਸ ਸੀਟ ਤੇ ਵੀ ਅਸੀਂ 13 ਤਰੀਕ ਨੂੰ ਆਏ ਆ। ਇੱਕ ਦੋ ਦਿਨ ਇਧਰ ਮੰਤਰੀਆਂ ਮੰਤਰੀਆਂ ਨੇ ਆਉਣਾ ਸੀ, ਉਧਰ ਲੰਘੇ, 12 ਐਤਵਾਰ ਆ ਗਿਆ। 2 ਦਿਨ ਦਾ ਸਮਾਂ ਮੰਗਿਆ ਸਿੱਧੂਪੁਰ ਦੇ ਸਾਡੇ ਸੂਬਾ ਪ੍ਰਧਾਨ ਤੋਂ, ਕਾਕਾ ਕੋਟੜਾ ਜੀ ਤੋਂ। ਉਹਨਾਂ ਨੇ ਕਿਹਾ ਤੁਸੀਂ 2 ਦਿਨਾਂ ਬਾਅਦ ਮਿਲਿਓ। 2 ਦਿਨ ਛੱਡ ਕੇ ਤੀ ਇੱਕ ਦਿਨ ਅਸੀਂ ਜਦੋਂ ਮਿਲਣ ਗਏ, ਮੈਡਮ ਨਹੀਂ ਮਿਲੇ, ਐਸਡੀਐਮ ਮੈਡਮ ਆਏ ਨੇ। ਚਲੋ ਅਸੀਂ ਕਾਨੂੰਗੋ ਦੇ ਦਫ਼ਤਰ ਗਏ, ਕਾਨੂੰ ਵੀ ਉੱਥੇ ਨਹੀਂ ਸੀਗਾ। ਸਾਡੇ ਹਰਲਾਲ ਸਿੰਘ ਦੇ ਤੇ ਜਗਦੇਵ ਸਿੰਘ ਸਿੱਧੂਪੁਰ ਦਾ ਜਿਹੜਾ ਸਾਡਾ ਪਿੰਡ ਜਥੇਬੰਦੀ ਦਾ ਪ੍ਰਧਾਨ ਹੈ, ਉਹਨਾਂ ਦੇ ਫੋਨ ਤੇ ਰਾਬਤਾ ਕਾਇਮ ਕਰਨ ਤੇ ਇਹ ਉੱਥੇ ਆਪਣਾ ਕਾਨੂੰਗੋ ਸਾਹਿਬ ਸਾਨੂੰ ਮਿਲੇ ਆ ਕੇ। ਉਹਨਾਂ ਨੇ ਕਿਹਾ ਕਿ ਤੁਹਾਡੀ ਜਿਹੜੀ ਬੀਡੀਓ ਦਫ਼ਤਰ ਵੱਲੋਂ ਚਿੱਠੀ ਆਈ ਹੈ, ਇਹਦੇ ਉੱਤੇ ਇੱਕ ਅੱਖਰ ਠੀਕ ਕਰਾਉਣ ਵਾਲਾ। ਤਾਂ ਮੈਂ ਉਹਨਾਂ ਨੂੰ ਸਵਾਲ ਕੀਤਾ ਸੀਗਾ, ਜੇ ਅੱਖਰ ਠੀਕ ਕਰਾਉਣ ਵਾਲਾ ਸੀ ਤੁਸੀਂ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਸਾਡੀ ਨਕਲ ਲਾਈ ਵੀ ਆ, ਪਹੀ ਦੀ ਨਕਲ ਨਾਲ ਲਾਈ ਆ। ਤੁਸੀਂ ਮਿਣਤੀ ਤਾਂ ਇਹਦੀ 160 ਦੀ ਕੀਤੀ ਆ। ਉਹ ਕਹਿੰਦੇ ਨਹੀਂ, ਕੋਈ ਏਡੀ ਵੱਡਾ ਮੈਟਰ ਨਹੀਂ ਹੈਗਾ, ਬਸ ਤੁਸੀਂ ਇਹਨੂੰ ਕੱਟਣਾ ਨਹੀਂਗਾ, ਅਬਲੀਕ 140 ਤੋਂ 160 ਕਰਾ ਕੇ ਸਾਨੂੰ ਲਿਆ ਕੇ ਦਿਓ ਤੇ ਅਸੀਂ ਤੁਹਾਨੂੰ ਆ ਨਕਲ ਤਿਆਰ ਪਈ ਆ, ਸਾਨੂੰ ਦਿਖਾਤੀ ਸਾਰੇ ਬੰਦਿਆਂ ਨੂੰ, ਤੁਹਾਨੂੰ ਅਸੀਂ ਨਕਲ ਦੇ ਦਿਆਂਗੇ ਸਵੇਰੇ। ਚਲੋ ਅਸੀਂ ਸਰਪੰਚ ਸਾਹਿਬ ਨਾਲ ਗੱਲ ਕੀਤੀ, ਉਹਨੇ ਬੀਡੀਓ ਦਫ਼ਤਰ ਗੱਲ ਕੀਤੀ, ਬੀਡੀਓ ਦਫ਼ਤਰ ਵਾਲੇ ਕਹਿੰਦੇ ਕੱਲ ਆਇਓ। ਅਗਲੇ ਦਿਨ ਅਸੀਂ ਬੀਡੀਓ ਦਫ਼ਤਰ, ਇਹ ਮੁੰਡਾ ਲਖਵੀਰ ਸਿੰਘ ਜੀ ਦਾ ਇਹ ਮਕਾਨ ਹੈ, ਇਹ ਵੱਧ ਪੀੜਤ ਆ, ਸਾਰੇ ਹੀ ਪੀੜਤ ਆ। ਇਹ ਸਰਪੰਚ ਸਾਹਿਬ ਬਿਜੀ ਸੀਗੇ, ਕਹਿੰਦਾ ਤੁਸੀਂ ਭੇਜ ਦਿਓ ਤੇ ਮੈਂ ਉੱਥੋਂ ਤੁਹਾਨੂੰ ਮਾਰਕ ਕਰਾ ਕੇ ਦਰਖਾਸਤ ਦੇ ਦੇਣਾ। ਉੱਥੇ ਮਾਰਕ ਦਰਖਾਸਤ ਜਦੋਂ ਲੈ ਕੇ ਗਏ, ਉੱਥੋਂ ਮਾਰਕ ਕਰਵਾ ਕੇ ਫਿਰ ਇਹ ਮੁੰਡਾ ਪਿੰਡ ਆ ਗਿਆ। ਗੁਰਦੁਆਰਾ ਸਾਹਿਬ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਅਖੰਡ ਪਾਠ ਚੱਲਦੇ ਸੀਗੇ। ਇਹ ਸਾਡੇ ਸਿੱਧੂਪੁਰ ਜਥੇਬੰਦੀ ਪਿੰਡ ਦੇ ਪ੍ਰਧਾਨ ਜਗਦੇਵ ਸਿੰਘ ਨੂੰ ਨਾਲ ਲੈ ਕੇ ਇਹ ਫੂਲ ਤਹਿਸੀਲ 'ਚ ਗਿਆ ਬੰਦਾ ਲਖਵੀਰ ਸਿੰਘ ਤੇ ਜਗਦੇਵ ਸਿੰਘ ਦੋਨੇ। ਤੇ ਉੱਥੇ ਜਾ ਕੇ ਇਹਨਾਂ ਨੇ ਜਦੋਂ ਕਾਨੂੰਗੋ ਨੂੰ ਮਿਲੇ, ਉਹਨੇ ਫੇਰ ਇਸ ਗੱਲ ਦੀ ਆਲ ਮਟੋਲ ਕਰਤੀ ਨਕਲ ਦੇਣ ਤੋਂ ਵੀ ਮੂਹਰੇ ਛੁੱਟੀਆਂ ਨੇ ਤੇ ਛੁੱਟੀਆਂ ਤੋਂ ਬਾਅਦ ਤੁਹਾਨੂੰ ਨਕਲ ਮਿਲੂ। ਹਾਲਾਂਕਿ ਉਹਦੀ ਨਕਲ ਤਿਆਰ ਪਈ ਸੀ, ਉਹਨੇ ਇਹ ਸਾਨੂੰ ਜਾਣਬੁੱਝ ਕੇ ਨਕਲ ਨਹੀਂ ਦਿੱਤੀ। ਠੀਕ ਹੈ, ਉੱਥੋਂ ਇਹ ਐਸਡੀ ਮੈਡਮ ਕੋਲੇ ਪੇਸ਼ ਹੋਏ, ਉੱਥੇ ਸ਼ਾਇਦ ਤਹਿਸੀਲਦਾਰ ਸਾਹਿਬ ਵੀ ਬੈਠੇ ਸੀਗੇ। ਮੈਡਮ ਨੇ ਕਿਹਾ ਬੁਲਾਓ ਦਫ਼ਤਰ ਵਾਲਿਆਂ ਨੂੰ, ਕਾਨੂੰਗੋ ਦਫ਼ਤਰ ਵਾਲਿਆਂ ਨੂੰ ਬੁਲਾਇਆ ਗਿਆ। ਹਾਲਾਂਕਿ ਉੱਥੇ ਜੇ ਮੈਡਮ ਉਦੋਂ ਹੀ ਕਾਨੂੰਗੋ ਸਾਹਿਬ ਨੂੰ ਬੁਲਾ ਲੈਂਦੇ ਤਾਂ ਸਾਡਾ ਮਸਲਾ ਸ਼ਾਇਦ 10 ਦਿਨ ਪਹਿਲਾਂ ਨਿਬੜ ਜਾਂਦਾ, ਸਾਡੀ ਇਹ ਤਕਲੀਫ ਨਾ ਵੱਧਦੀ, ਸਾਨੂੰ ਆਹ ਮੁਕਾਮ ਤੇ ਨਾ ਪਹੁੰਚਣਾ ਪੈਂਦਾ।
ਦਫ਼ਤਰ ਵਾਲਿਆਂ ਨੂੰ ਬੁਲਾਇਆ, ਦਫ਼ਤਰ ਵਾਲਿਆਂ ਨੇ ਜਦੋਂ ਦੱਸਿਆ, ਕਹਿੰਦੇ ਜੀ ਸਾਨੂੰ ਤਾਂ ਮਤਲਬ ਸਾਡੇ ਕੋਲ ਤਾਂ ਨਕਲ ਹੀ ਨਹੀਂ ਭੇਜੀ ਕਾਨੂੰਗੋ ਨੇ। ਹਾਲਾਂਕਿ ਮੇਰੀ ਡੇਟ ਨਾ ਮੈਟਰ ਦੇ ਵਿੱਚ ਲਿਖੀ ਆ, ਜਿੰਨੀ ਡੇਟ ਨੂੰ ਅਸੀਂ 21/6 ਸ਼ਾਇਦ, ਉਸ ਤਰੀਕ ਨੂੰ ਸਰਪੰਚ ਨੇ ਸਾਡੇ ਨੇ ਹਰਲਾਲ ਸਿੰਘ ਨੇ ਪੁੱਛਿਆ ਫੋਨ ਕਰਕੇ ਵੀ ਕਾਨੂੰਗੋ ਸਾਹਿਬ, ਜਿੱਦੇ ਸਾਨੂੰ ਮੈਡਮ ਨਹੀਂ ਮਿਲੇ, ਕਾਨੂੰਗੋ ਮਿਲਿਆ, ਉਦੋਂ ਪਹਿਲਾਂ ਅਸੀਂ ਉਹਨਾਂ ਨੂੰ ਫੋਨ ਤੇ ਪੁੱਛ ਲਿਆ ਸੀ ਵੀ ਸਾਡੀ ਨਕਲ। ਉਹ ਕਹਿੰਦਾ ਤੁਸੀਂ ਫੀਸ ਭਰ ਦਿਓ ਇੱਥੇ ਸੁਵਿਧਾ ਕੇਂਦਰ 'ਚ। ਉਹਦੇ 'ਚ 450 ਫੀਸ ਦਾਸ ਨੇ ਭਰੀ ਆ, ਸਾਂਝੇ ਪੈਸੇ ਅਸੀਂ ਸਾਡੇ ਇਕੱਠੇ ਕੀਤੇ ਵੇ, 65 ਰੁਪਏ ਦੀ ਟਿਕਟ ਲੱਗੀ ਆ, 525 ਰੁਪਇਆ ਲਾ ਕੇ ਅਸੀਂ ਦਫ਼ਤਰ ਦੇ ਵਿੱਚ ਜਦੋਂ ਪਤਾ ਕੀਤਾ ਤੇ ਉਹ ਮੈਡਮ ਨੂੰ ਵੀ ਉਹਨਾਂ ਨੇ ਇਹੀ ਗੱਲ ਦੱਸੀ ਆ ਦਫ਼ਤਰ ਵਾਲਿਆਂ ਨੇ ਕਿ ਸਾਡੇ ਕੋਲ ਤਾਂ ਕਾਨੂੰਗੋ ਨੇ ਹਜੇ ਨਕਲ ਹੀ ਨਹੀਂ ਦਿੱਤੀ, ਸਾਨੂੰ ਜਾਣਬੁੱਝ ਕੇ ਭਕਾਇਆ ਹੀ ਗਿਆ ਹਰੇਕ ਥਾਂ ਤੇ। ਠੀਕ ਹੈ, ਉੱਥੋਂ ਇਹ ਨਕਲ ਜਦੋਂ ਮੈਡਮ ਨਾਲ ਗੱਲ ਹੋਈ, ਉਹ ਮੈਡਮ ਕਹਿੰਦੇ ਵੀ 2 ਦਿਨ ਛੁੱਟੀਆਂ, 26 ਤਰੀਕ ਨੂੰ ਤੁਹਾਨੂੰ ਨਕਲ ਨਾ ਦਿੱਤੀ, ਲਿਖਤੀ ਰੂਪ ਦੇ ਵਿੱਚ ਤੁਸੀਂ ਸਾਨੂੰ ਦਿਓ, ਸਾਰੇ ਬੰਦੇ ਸਾਈਨ ਕਰਕੇ, ਤਾਂ ਕਾਨੂੰਗੋ ਤੇ ਕਾਰਵਾਈ ਹੋ ਗਈ। ਜੇ ਤੁਹਾਨੂੰ ਮਤਲਬ ਇਹ ਮਤਲਬ ਮਿੱਟੀ ਪਾਉਣ ਤੋਂ ਕੋਈ ਰੋਕਦਾ ਹੈ, ਨਕਲ ਮਿਲ ਗਈ, ਤੁਸੀਂ ਮਿੱਟੀ ਦਾ ਕੰਮ ਸ਼ੁਰੂ ਕਰੋਗੇ, ਤਾਂ ਫਿਰ ਉਹਦੇ ਨਾਲ ਉਹੋ ਜਿਹੀ ਕਾਰਵਾਈ ਹੋਊਗੀ। ਚਲੋ ਮਿੱਟੀ ਦਾ ਕੰਮ ਸ਼ੁਰੂ ਹੋ ਗਿਆ 27 ਤਰੀਕ ਨੂੰ। 27 ਤਰੀਕ ਨੂੰ ਸ਼ੁਰੂ ਹੋਇਆ ਕੰਮ, ਇੱਥੇ ਜਦੋਂ ਰੌਲਾ ਪਿਆ, ਮੈਡਮ ਨੂੰ ਫੋਨ ਕੀਤਾ, ਉਸ ਦਿਨ ਸ਼ਾਇਦ ਛੁੱਟੀ ਦਾ ਦਿਨ ਸੀ, ਮੈਡਮ ਨੇ ਕਿਹਾ ਨਾਇਬ ਤਹਿਸੀਲਦਾਰ ਨਾਲ ਗੱਲ। ਅਸੀਂ ਆ ਪਿਛਲੀ ਮੋਟਰ ਤੇ ਇੱਥੇ ਖੜੇ ਸੀਗੇ, ਨਾਇਬ ਸਾਹਿਬ ਨਾਲ ਗੱਲ ਕੀਤੀ, ਐਸਡੀਐਮ ਦਫ਼ਤਰ ਦੇ ਰੀਡਰ ਦਾ ਗੁਰਪ੍ਰੀਤ ਸਿੰਘ ਦਾ ਵੀ ਫੋਨ ਆਇਆ, ਤਾਂ ਨਾਇਬ ਸਾਹਿਬ ਕਹਿੰਦੇ ਵੀ ਤੁਸੀਂ ਬੀਡੀਓ ਦਫ਼ਤਰ ਤੋਂ ਲਿਖਾ ਲੈਣਾ ਸੀ। ਜਾਣੀ ਸਾਨੂੰ ਸ਼ੁੱਧ ਗੱਲ ਕੋਈ ਨਹੀਂ ਦੱਸੀ ਗਈ, ਸਾਨੂੰ ਭਕਾਇਆ ਗਿਆ। ਚਲੋ ਅਸੀਂ ਸਾਰਿਆਂ ਨੇ ਜਾ ਕੇ ਬੀਡੀਓ ਦਫ਼ਤਰ ਦੇ ਵਿੱਚ ਬੇਨਤੀ ਕੀਤੀ ਵੀ ਆਹ ਗੱਲ ਹੈ। ਉਹਨਾਂ ਨੇ ਸਾਡੇ ਇਸ ਕਲੇਸ਼ ਨੂੰ ਮਿਟਾਉਣ ਦੀ ਖਾਤਰ ਸਾਨੂੰ ਕਿਹਾ ਵੀ ਦਰਖਾਸਤ ਅਸੀਂ ਦਿਖਾਤੀ ਵੀ ਆਹ ਲਿਖਤੀ ਰੂਪ 'ਚ ਦਰਖਾਸਤ ਹੈ। ਉਹਨਾਂ ਨੇ ਕਿਹਾ ਪੰਚਾਇਤ ਦੇ ਸਾਈਨ ਚਾਹੀਦੇ ਆ। ਮੈਂ ਤੇ ਲਖਵੀਰ ਸਿੰਘ ਉੱਥੋਂ ਵਾਪਸ ਆਏ, ਸਾਰੇ ਬੰਦੇ ਜਿੰਨੇ ਸੀਗੇ ਉੱਥੇ ਕਸਟਮਰ ਬੈਠੇ ਰਹੇ ਬੀਡੀਓ ਬਲਾਕ 'ਚ। ਉੱਥੋਂ ਅਸੀਂ ਇਹ ਮੈਟਰ ਤਿਆਰ ਕਰਾ ਕੇ ਲਿਖਾਇਆ, ਜਿੰਨਾਂ ਨੇ ਐਂ ਲਿਖਾਉਣਾ, ਪੰਚਾਇਤ ਦੇ ਸਾਈਨ ਚਾਹੀਦੇ ਆ, ਆਹ ਤੁਹਾਡੀ ਦਰਖਾਸਤ ਤੋਂ ਵੱਖਰੇ। ਉਹ ਕਰਾ ਕੇ ਸਾਰਾ ਕੁਝ ਲੈ ਗਏ। ਬੀਡੀਓ ਸਾਹਿਬ ਨੇ ਸਾਨੂੰ ਸਾਰਾ ਕੁਝ ਪੰਚਾਇਤ ਅਫਸਰ ਦੇ ਰਾਹੀਂ ਕਰਕੇ ਸਾਨੂੰ ਥਾਣੇ ਭੇਜਤਾ। ਥਾਣੇ ਸਾਨੂੰ ਐਸਐਚਓ ਸਾਹਿਬ ਨਹੀਂ ਮਿਲੇ। ਮੁਨਸ਼ੀ ਸਾਹਿਬ ਨਾਲ ਗੱਲ ਹੋਈ, ਉਹਨਾਂ ਨੇ ਸਾਡੀ ਅਰਜ਼ੀ ਰਿਸੀਵ ਕਰਕੇ, ਮੇਰਾ ਖਿਆਲ ਹੈ ਕਿੰਨਾ ਨੰਬਰ ਹੈ 52, ਪਤਾ ਨਹੀਂ ਕਿੰਨਾ ਉਹ ਲਿਖਿਆ ਮੈਟਰ ਦੇ ਵਿੱਚ, 52 33 50 50 32 ਇਦਾਂ ਦਾ ਕੋਈ ਨੰਬਰ ਹੈ, ਉਹ ਥਾਣੇ 'ਚ ਸਾਡਾ ਨੰਬਰ ਲੱਗਿਆ ਦਰਖਾਸਤ ਦਾ। ਉਸ ਨੰਬਰ ਲੱਗਣ ਦੇ ਬਾਵਜੂਦ ਸਾਨੂੰ ਮੁਨਸ਼ੀ ਸਾਹਿਬ ਨੇ ਕਿਹਾ ਕਿ ਤੁਹਾਡੀ ਜਿਹੜੀ ਇਤਲਾਹ ਹੈ ਐਸਐਚਓ ਸਾਹਿਬ ਨੂੰ ਦੱਸ ਦਿੱਤੀ ਗਈ ਹੈ ਫੋਨ ਤੇ। ਚਲੋ ਅਸੀਂ ਘਰ ਆ ਗਏ। ਇੱਕ ਦੋ ਦਿਨਾਂ ਬਾਅਦ ਫਿਰ ਅਸੀਂ ਜਦੋਂ ਐਸਐਚਓ ਸਾਹਿਬ ਨੂੰ ਮਿਲੇ, ਇਹ ਮੁੰਡਾ ਲਖਵੀਰ ਸਿੰਘ ਤੇ ਇਹ ਮੁੰਡਾ ਹੈਗਾ ਕਾਲਾ, ਇਹ ਜਾ ਕੇ ਜਦੋਂ ਐਸਐਚਓ ਨੂੰ ਮਿਲੇ, ਉਹਨਾਂ ਨੇ ਸਾਨੂੰ ਤਿੰਨ ਬੰਦੇ ਫੋਰਸ ਦੇ ਦਿੱਤੇ, ਲਿਖਤੀ ਪੜ੍ਹਤੀ ਕਾਗਜ਼ ਵੀ ਇਹਨਾਂ ਦੇ ਮੁੰਡਿਆਂ ਦੇ ਸਾਹਮਣੇ ਉਹਨਾਂ ਨੂੰ ਦਿੱਤੇ। ਕੰਬਾਈਨ ਇੱਥੇ ਸਾਡੀ ਨੰਬਰਦਾਰਾਂ ਦੇ ਖੇਤ ਹੀ ਖੜੀ ਸੀ ਪਹਿਲਾਂ ਦੀ ਰੋਕੀ ਵੀ ਉਹਨਾਂ ਦੀ। ਅਸੀਂ ਲੜਾਈ ਨਹੀਂ ਕਰਨੀ ਚਾਹੀ। ਸਾਡੇ ਦੇ ਵਿੱਚ ਸਾਡਾ ਮਤਲਬ ਯੂਨੀਅਨ ਦੇ ਬੰਦੇ ਵੀ ਸਿਆਣੇ ਸੀ, ਸਾਡਾ ਸਰਪੰਚ ਵੀ ਨਰਮ ਹੈ, ਤੇ ਸਾਡੇ ਜਿਹੜੇ ਸੀਗੇ ਦੋ ਸੂਬੇਦਾਰ ਰਿਟਾਇਰ ਨੇ ਇਸ ਪਹੀ ਦੇ ਕਸਟਮਰ ਜਿਹੜੇ, ਉਹਨਾਂ ਦੇ ਸਾਰਿਆਂ ਦੇ ਸਹੀ ਗਾਈਡ ਕਰਨ ਦੇ ਉੱਤੇ, ਸਹੀ ਸਾਨੂੰ ਨਕਸ਼ਾ ਦੇਣ ਦੇ ਉੱਤੇ ਇਹ ਬੰਦਿਆਂ ਨੂੰ ਲੜਾਈ ਕਰਨ ਤੋਂ ਰੋਕਿਆ ਬੱਚਿਆਂ ਨੂੰ ਸਾਰਿਆਂ ਨੂੰ ਵੀ ਕੋਈ ਗੱਲ ਨਹੀਂ, ਜਿੱਥੇ 4 ਮਹੀਨੇ ਲੰਘ ਗਏ ਹੋਰ ਟਾਈਮ ਲੰਘ ਜੂਗਾ।
ਸਾਨੂੰ ਪੁਲਿਸ ਪਾਰਟੀ ਮਿਲ ਗਈ। ਪੁਲਿਸ ਪਾਰਟੀ ਨੇ ਆਏ ਉੱਥੋਂ, ਮਸ਼ੀਨ ਬੁਲਾਓ, ਮਸ਼ੀਨ ਚਲਵਾਤੀ। ਮਸ਼ੀਨ ਚਲਾਉਣ ਤੋਂ ਬਾਅਦ ਉਹਨਾਂ ਨੇ ਆ ਕੇ ਫਿਰ ਰੌਲਾ ਪਾ ਲਿਆ ਪਿਓ ਪੁੱਤਾਂ ਨੇ। ਉਹਨਾਂ ਦੇ ਰੌਲਾ ਪਾਉਣ ਤੋਂ ਬਾਅਦ ਉਹਨਾਂ ਨੇ ਫੋਨ ਮਿਲਾ ਕੇ ਕਾਨੂੰਗੋ ਨੂੰ ਗੱਲ ਕਰਾਈ ਪੁਲਿਸ ਨਾਲ। ਕਾਨੂੰਗੋ ਨੇ ਪੁਲਿਸ ਨੂੰ ਇਹ ਗੱਲ ਕਹੀ ਹੈ, ਕਹਿੰਦਾ ਤੁਸੀਂ ਇੱਥੇ ਮਿੱਟੀ ਨਹੀਂ ਪਵਾ ਸਕਦੇ। ਸਭ ਤੋਂ ਵੱਡੀ ਇਹ ਮੰਗ ਆ ਸਾਨੂੰ ਡੀਸੀ ਸਾਹਿਬ, ਸਾਨੂੰ ਸੀਐਮ ਮਾਨ, ਸਾਡੇ ਮੈਡਮ ਤਹਿਸੀਲਦਾਰ ਸਾਹਿਬ, ਮੈਡਮ ਐਸਡੀਐਮ ਸਾਹਿਬ, ਇਹ ਸਾਰੇ ਸਾਨੂੰ ਇਹ ਗੱਲ ਦੱਸਣ ਵੀ ਸਾਰਾ ਮਹਿਕਮਾ ਥੱਲੇ ਹੋ ਗਿਆ ਤੇ ਇੱਕ ਕਾਨੂੰਗੋ ਵੱਡਾ ਹੋ ਗਿਆ। ਕਾਨੂੰਗੋ ਕੋਲੇ ਕੀ ਰਾਈਟ ਸੀ? ਦੂਸਰੀ ਗੱਲ, ਪੁਲਿਸ ਕਬਜ਼ੇ ਤੇ ਆਈ ਆ, ਉਹਨਾਂ ਦਾ ਆਪਦੇ ਸੀਨੀਅਰ ਅਫਸਰ ਤੋਂ ਬਿਨਾਂ ਕਿਸੇ ਦਾ ਫੋਨ ਚੱਕਣ ਦਾ ਕੋਈ ਮੈਟਰ ਨਹੀਂ ਸੀਗਾ। ਉਹਨਾਂ ਨੇ ਕਿਸੇ ਬੰਦੇ, ਲੋਕਲ ਬੰਦੇ ਨੇ ਕਿਉਂ ਗੱਲ ਕੀਤੀ? ਜੇ ਉਹਨਾਂ ਨੇ ਗੱਲ ਕੀਤੀ ਸੀ ਤਾਂ ਉਹ ਕਹਿੰਦੇ ਵੀ ਕਾਨੂੰਗੋ ਸਾਹਿਬ, ਲਿਖਤੀ ਪੜ੍ਹਤੀ ਦੇ ਦਿਓ, ਜੇ ਤੁਹਾਡੇ ਕੋਲ ਰੋਕਣ ਦੇ ਕੋਈ ਕਾਗਜ਼ ਹੈ ਤਾਂ ਅਸੀਂ ਰੋਕ ਦਿੰਦੇ ਹਾਂ।
ਹੁਣ ਤੁਹਾਡੀ ਕੀ ਮੰਗ ਹੈ ਜੀ?
ਸਾਡੀ ਇਹ ਮੰਗ ਹੈ, ਅਸੀਂ ਸੀਐਮ ਮਾਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਆ ਤੁਸੀਂ ਕਿਹਾ ਸੀ ਆਮ ਆਦਮੀ ਪਾਰਟੀ, ਸਾਨੂੰ ਦੱਸਿਆ ਜਾਵੇ ਵੀ ਕਿ ਆਮ ਆਦਮੀ ਪਾਰਟੀ ਦਾ ਰਾਜ ਹੈ ਇਹ। ਡੀਸੀ ਸਾਹਿਬ ਨੂੰ ਬੇਨਤੀ ਆ, ਆ ਥੱਲੇ ਬੁੱਚੜ ਬੰਨੇ ਆ ਜਿਹੜੇ ਸਾਡੇ ਦਫ਼ਤਰਾਂ 'ਚ, ਇਹਨਾਂ ਦਾ ਇਲਾਜ ਕਰਨ। ਹੁਣ ਇੱਥੇ ਸੂਬੇਦਾਰ ਜਸਵਿੰਦਰ ਸਿੰਘ ਖੜਿਆ ਹੈ। ਸਾਡੇ ਸਾਰੇ ਪਿੰਡ ਚੋਂ ਨੌਜਵਾਨ ਬੱਚਾ, ਉਹਦਾ 6.25 ਫੁੱਟ ਕੱਦ ਆ, ਉਹ 6 ਫੁੱਟ ਨੀਵੀਂ ਜਗ੍ਹਾ ਹੈ, ਉੱਥੇ ਬੁਲਟ ਲੈ ਕੇ ਡਿੱਗਿਆ ਸੀਗਾ ਤੇ ਇਸ ਬੰਦੇ ਦਾ ਘਰ ਪੱਟਿਆ ਜਾਣਾ ਸੀ।
ਜੇ ਤੁਹਾਡੇ ਪ੍ਰਸ਼ਾਸਨਿਕ ਅਧਿਕਾਰੀ ਗੱਲ ਨਹੀਂ ਸੁਣਦੇ, ਅਗਲੀ ਕੀ ਪਲੈਨਿੰਗ ਬਣਾਈ ਹੈ?
ਅਗਲੀ ਪਲਾਨ ਸ਼ਾਇਦ ਅਸੀਂ ਇੱਥੋਂ ਜਾ ਕੇ ਹੁਣ ਸਕੂਲ ਕਚਹਿਰੀ ਦੇ ਮੂਹਰੇ ਰੋਡ ਜਾਮ ਕਰੀਏ ਜਾਂ ਧਰਨਾ ਦੇਈਏ। ਇਹ ਸਾਰੇ ਬੰਦਿਆਂ ਦੀ ਸਹਿਮਤੀ ਨਾਲ ਹੋਊਗਾ, ਠੀਕ ਹੈ। ਸਾਡੀ ਕੇਰਾਂ ਬੇਨਤੀ ਸੀ ਕਿ ਅਸੀਂ ਹੰਭ ਹੀ ਚੁੱਕੇ ਸੀ। ਸਾਡੀ ਖਬਰ ਲਵਾਉਣ ਦਾ ਇਹ ਮਤਲਬ ਕੋਈ ਲੜਾਈ ਕਰਨਾ ਨਹੀਂ, ਸਿਰਫ ਸਰਕਾਰ ਦੇ ਤੇ ਡੀਸੀ ਸਾਹਿਬ ਦੇ ਹੈੱਡ ਅਫਸਰਾਂ ਦੇ ਕੰਨਾਂ ਤੱਕ ਗੱਲ ਪਹੁੰਚਾਉਣੀ ਸੀ ਕਿ ਸਾਨੂੰ ਸਾਡੇ ਤੇ ਥੱਲੇ ਲੀਡਰੀਆਂ ਹੁੰਦੀਆਂ ਰਹੀਆਂ, ਸਾਨੂੰ ਸਿਰੇ ਤੱਕ ਨਾ ਤਾਂ ਮੈਡਮ ਨੇ ਸਮਝਾਇਆ, ਨਾ ਕਿਸੇ ਤਹਿਸੀਲਦਾਰ ਨੇ ਸਮਝਾਇਆ। ਜਿੰਨੀ ਗੱਲ ਤਹਿਸੀਲਦਾਰ ਨਾਇਬ ਸਾਹਿਬ ਨੇ ਕਹੀ ਸੀ, ਅਸੀਂ ਉਹ ਲਿਖਾ ਲਿਆ। ਸਾਨੂੰ ਉਦੋਂ ਫਿਰ ਬੀਡੀਓ ਦਫ਼ਤਰ ਤੋਂ ਹੁਣ ਕਹਿੰਦੇ ਤੁਸੀਂ ਵਾਰੰਟ ਕਬਜ਼ਾ ਨਹੀਂ ਲਿਖਾਇਆ। ਅਸੀਂ ਅਨਪੜ੍ਹ ਖੋਤੇ ਬੰਦੇ ਆ, ਸਾਨੂੰ ਕੀ ਪਤਾ। ਸਭ ਤੋਂ ਲਾਸਟ ਤੇ ਮੇਰਾ ਤੇ ਮੇਰੇ ਭਰਾ ਦਾ ਖੇਤ ਹੈ। 15 ਦਿਨ ਹੋ ਗਏ ਸਾਡੇ ਪਸ਼ੂ ਭੁੱਖੇ ਖੜਿਆਂ ਨੂੰ। ਤੁਸੀਂ ਦੱਸ ਦਿਓ ਵੀ ਇੱਥੋਂ ਦੀ ਹੁਣ ਬੱਚਾ ਰੇੜੀ ਲੈ ਕੇ ਲੰਘ ਜੂਗਾ?
ਠੀਕ ਹੈ।
ਇਹ ਸਾਡੀ ਮੰਗ ਹੈ, ਸਾਨੂੰ ਇਨਸਾਫ ਮਿਲੇ ਔਰ ਸਾਡਾ ਇਹ ਰਸਤਾ ਪੱਕਾ ਹੋਣਾ ਹੈ, ਇਹਦੀ ਤੁਰੰਤ ਕਾਰਵਾਈ ਕਰਕੇ, ਸਾਡੀ ਮਿਣਤੀ ਕਰਾ ਕੇ, ਮਿੱਟੀ ਪਵਾ ਕੇ ਇਹਦਾ ਪੱਕੇ ਹੋਣ ਦਾ ਰਸਤੇ ਦਾ ਜਿਹੜਾ ਹੱਲ ਕੀਤਾ ਜਾਵੇ। ਇਹ ਸਾਡੀ ਸਰਕਾਰ ਤੋਂ, ਮਾਨ ਸਾਹਿਬ ਤੋਂ, ਡੀਸੀ ਸਾਹਿਬ ਤੋਂ ਮੰਗ ਹੈ। ਤੇ ਜਿਨ੍ਹਾਂ ਨੇ ਸਾਨੂੰ ਜਲੀਲ ਕੀਤਾ, ਇਹ ਅਧਿਕਾਰੀਆਂ ਤੇ ਘੱਟੋ ਘੱਟ ਸਕੰਜਾ ਕੱਸਿਆ ਜਾਵੇ ਕਿ ਗਾਹਾਂ ਨੂੰ ਅਜਿਹਾ ਨਾ ਹੋਵੇ। ਕੰਮ ਇਹਨਾਂ ਨੇ ਕੀਤਾ, ਇਹਦੇ ਤੇ ਹੁਣ ਖਬਰ ਸਰਕਾਰ ਦੀ ਲੱਗ ਰਹੀ ਹੈ। ਮਾਨ ਸਾਹਿਬ ਜਵਾਬ ਦੇਣਗੇ, ਡੀਸੀ ਸਾਹਿਬ ਜਵਾਬ ਦੇਣਗੇ। ਇਹ ਸਾਡੀ ਜ਼ਰੂਰ ਸੁਣਵਾਈ ਹੋਣੀ ਚਾਹੀਦੀ ਹੈ। ਇਲੈਕਸ਼ਨ ਆ ਗਿਆ, ਜੇ ਸਾਡੀ ਸੁਣਵਾਈ ਹੋਈ ਤਾਂ ਸ਼ਾਂਤੀ ਮਤੇ ਨਾਲ ਜਦੋਂ ਕੋਈ ਸਟੇਜ ਤੇ ਆ ਕੇ ਵੋਟਾਂ ਮੰਗੂਗਾ, ਅਸੀਂ ਉਵੇਂ ਬੋਲਾਂਗੇ, ਨਹੀਂ ਫਿਰ ਜਿਵੇਂ ਲੋਕ ਕਰਦੇ ਹੁੰਦੇ ਆ ਉਵੇਂ ਹੋਊਗਾ।
ਇਹ ਸਰ, ਕੀ ਨਾਮ ਹੈ ਤੁਹਾਡਾ ਤੇ ਇੱਕ ਬੁਰਜ ਮਾਨਸਈਆ ਪਿੰਡ ਦਾ ਇੱਕ ਨਾਮ ਹੈ, ਕੀ ਨਾਮ ਹੈ?
ਮੇਰਾ ਨਾਮ ਵੀਰਵਲ ਸਿੰਘ, ਨਾਇਬ ਤਹਿਸੀਲਦਾਰ ਰਾਮਪੁਰਾ ਫੂਲ।
ਬੁਰਜ ਮਾਨਸਈਆ ਦਾ ਇੱਕ ਮਾਮਲਾ ਹੈ, ਇੱਕ ਪਹੀ ਦਾ ਰੌਲਾ, ਕੀ ਮਾਮਲਾ?
ਉਹਦੇ ਵਿੱਚ ਇਹ ਹੈ ਜੀ ਵੀ ਸਾਡੇ ਕਾਨੂੰਨ ਵੱਲੋਂ ਨਿਸ਼ਾਨਦੇਹੀ ਕੀਤੀ ਗਈ, ਵੀਡੀਓ ਦਫ਼ਤਰ ਵੱਲੋਂ ਐਪਲੀਕੇਸ਼ਨ ਆਈ ਵੀ ਜਿਹੜੀ ਪਹੀ ਹੈ ਉੱਥੇ ਬੁਰਜ ਮਾਨਸਈਆ ਪਿੰਡ ਦੇ ਵਿੱਚ ਵੀ ਇਹ ਰੁਕੀ ਹੋਈ ਹੈ ਤੇ ਇਹਦੀ ਨਿਸ਼ਾਨਦੇਹੀ ਕੀਤੀ ਜਾਵੇ। ਕਾਨੂੰਗੋ ਵੱਲੋਂ ਨਿਸ਼ਾਨਦੇਹੀ ਕੀਤੀ ਗਈ ਔਰ ਉਹਦੀ ਰਿਪੋਰਟ ਕੀਤੀ ਗਈ ਵੀ ਇਹਦੇ ਵਿੱਚ ਆਹ ਬੰਦਿਆਂ ਦਾ ਤਵਾਫਤ ਆਉਂਦਾ, ਜਿਹਨੂੰ ਅਸੀਂ ਕਹਿੰਦੇ ਵੀ ਜਦੋਂ ਕਿਸੇ 'ਚ ਰਲੀ ਹੋਵੇ ਉਹਨੂੰ ਤਵਾਫਤ ਕਹਿੰਦੇ ਆ। ਉਹ ਨਾਲ ਨਕਸ਼ਾ ਬਣਾਤਾ ਉਹਨਾਂ ਨੇ ਵੀ ਇੰਨੀ ਇੰਨੀ ਪਹੀ ਤੁਹਾਡੀ ਰੁਕੀ ਹੋਈ ਹੈ। ਉਹ ਤੋਂ ਬਾਅਦ ਉੱਥੇ ਜਿੰਨਾ ਕੁ ਸਾਨੂੰ ਪਤਾ ਵੀ ਉਹ ਪਾਰਟੀਆਂ ਨੂੰ ਉਹਦਾ ਪ੍ਰੋਸੀਜਰ ਇਹ ਹੁੰਦਾ ਹੈ ਵੀ ਉਹ ਤੋਂ ਬਾਅਦ ਜੇ ਪਾਰਟੀਆਂ ਸਹਿਮਤ ਹੋਣ ਤਾਂ ਉਹ ਜਿਹੜਾ ਕੋਈ ਰਕਬਾ ਨਿਕਲਦਾ ਕਿਸੇ ਚੋਂ ਤਾਂ ਉਹ ਸਹਿਮਤੀ ਨਾਲ ਕਈ ਵਾਰੀ ਛੱਡ ਦਿੰਦੇ ਨੇ। ਅਦਰਵਾਈਜ਼ ਉਹਦੀ ਇੱਕ ਪ੍ਰੋਪਰ ਤਰੀਕਾ ਹੈ ਵੀ ਉਹਦੀ ਜਿਹੜਾ ਦਰਖਾਸਤ ਦਿੰਦਾ ਹੈ ਬੰਦਾ, ਕੋਈ ਦਰਖਾਸਤ ਦਿੰਦਾ ਹੈ, ਉਹ ਆਪਦੀ ਨਿਸ਼ਾਨਦੇਹੀ ਦੀ ਨਕਲ ਲੈਂਦਾ ਹੈ। ਨਕਲ ਲੈਣ ਤੋਂ ਬਾਅਦ ਸਮਰੱਥ ਅਦਾਲਤ ਵਿੱਚ ਉਹਦੀ ਕਾਰਵਾਈ ਕਰਕੇ ਵਾਰੰਟ ਕਬਜ਼ਾ ਲੈਂਦਾ ਹੈ। ਵਾਰੰਟ ਕਬਜ਼ਾ ਕਰਨ ਤੋਂ ਬਾਅਦ ਫਿਰ ਉਹਦੀ ਕਾਰਵਾਈ ਹੁੰਦੀ ਹੈ ਕਬਜ਼ਾ ਕਾਰਵਾਈ। ਇਹਦਾ ਨਿਸ਼ਾਨਦੇਹੀ ਦਾ ਇਹ ਪ੍ਰੋਸੀਜਰ ਹੈ। ਉੱਥੇ ਨਿਸ਼ਾਨਦੇਹੀ 'ਚ ਸ਼ਾਇਦ ਮੈਨੂੰ ਪਤਾ ਲੱਗਿਆ ਵੀ ਉੱਥੇ ਪੰਚਾਇਤ ਵੱਲੋਂ ਵੀਡੀਓ ਸਾਹਿਬ ਤੱਕ ਅਪਰੋਚ ਕੀਤੀ ਗਈ। ਉਹਨਾਂ ਨੇ ਸ਼ਾਇਦ ਕੋਈ ਪੁਲਿਸ ਮੁਲਾਜ਼ਮ ਭੇਜੇ ਨੇ, ਜਿਹੜੇ ਆਪਾਂ ਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਵੀ ਉੱਥੇ ਵਾਰੰਟ ਕਬਜ਼ਾ ਨਾ ਹੋਣ ਕਾਰਨ ਉਹ ਸ਼ਾਇਦ ਵਾਪਸ ਆ ਗਏ। ਇਸ ਕਰਕੇ ਉਹ ਥੋੜ੍ਹੀ ਜਿਹੀ ਉਹਦੇ ਵਿੱਚ ਮੇਰੇ ਹਿਸਾਬ ਨਾਲ ਜਿੰਨੀ ਕੁ ਹੈਗਾ ਪ੍ਰੋਸੀਜਰ ਦੇ ਵਿੱਚ ਥੋੜ੍ਹੀ ਮੋਟੀ ਕਮੀ ਸੀ, ਇਸ ਕਰਕੇ ਨਹੀਂ ਉਹ ਪੰਚਾਇਤ ਵੱਲੋਂ ਇਹਦੀ ਵਾਰੰਟ ਕਬਜ਼ਾ ਲੈ ਕੇ ਕਾਰਵਾਈ ਕਰ ਸਕਦੇ ਆ, ਆਪਦਾ ਕਬਜ਼ਾ ਲੈ ਸਕਦੇ ਆ।
ਅਗਲੇ ਦਿਨਾਂ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ? ਦੁਬਾਰਾ ਵਾਰੰਟ ਕਬਜ਼ਾ ਦਿੱਤਾ ਜਾਊਗਾ?
ਹਾਂਜੀ, ਸਾਨੂੰ ਜਦੋਂ ਕੋਈ ਆਰਡਰ ਆਊਗਾ ਵਾਰੰਟ ਦਾ, ਸਾਡੇ ਡਿਊਟੀ ਮੈਜਿਸਟ੍ਰੇਟ ਵੀ ਨਿਯੁਕਤ ਕਰਨਗੇ, ਉਦੋਂ ਕਾਰਵਾਈ ਸਾਨੂੰ ਆਊਗੀ। ਕਬਜ਼ਾ ਕਰਾਉਣ ਵਾਸਤੇ ਸਾਨੂੰ ਲਿਖਤੀ ਤੌਰ ਤੇ ਆਰਡਰ ਆਊਗਾ ਵੀ ਇਸ ਦੀ ਇੰਨੀ ਤਰੀਕ ਕਬਜ਼ਾ ਕਾਰਵਾਈ ਕਰਾਓ, ਅਸੀਂ ਉਹਦੇ ਮੁਤਾਬਕ ਕਾਰਵਾਈ ਕਰ ਦਾਂਗੇ।
ਕਾਨੂੰਗੋ ਵੱਲੋਂ ਫੋਨ ਤੇ ਫੋਰਸ ਨੂੰ ਵਾਪਸ ਭੇਜਿਆ ਗਿਆ, ਉਹਨਾਂ ਜਿਹੜੇ ਉੱਥੋਂ ਦੇ ਪੀੜਤ ਆ ਉਹਨਾਂ ਵੱਲੋਂ ਕਿਹਾ ਗਿਆ।
ਅੱਛਾ, ਕਾਨੂੰਗੋ ਵੱਲੋਂ ਜਿਹੜਾ ਉਹ ਕਾਨੂੰਗੋ ਨੂੰ ਵੈਸੇ ਉਹਨਾਂ ਨੇ ਗੱਲ ਕਰ ਲਈ ਹੋਣੀ ਹੈ। ਵੈਸੇ ਕਾਨੂੰਗੋ ਦਾ ਕੋਈ ਰੂਲ ਨਹੀਂ ਸੀ, ਕਿਉਂਕਿ ਉਹਨੂੰ ਕੋਈ ਹੁਕਮ ਨਹੀਂ ਹੋਇਆ ਸੀ ਵੀ ਤੁਸੀਂ ਉੱਥੇ ਜਾਣਾ ਹੈ ਜਾਂ ਕਿਸੇ ਨੇ ਸੱਦਿਆ ਜਾਂ ਸਾਡੇ ਵੱਲੋਂ ਜਾਂ ਪਾਰਟੀ ਵੱਲੋਂ। ਉਹ ਉੱਥੇ ਜਾ ਕੇ ਵੈਸੇ ਪੁਲਿਸ ਵਾਲਿਆਂ ਨੇ ਕੋਈ ਗੱਲ ਕਰ ਲਈ ਹੋਣੀ, ਉਹਨਾਂ ਨੇ ਜਨਰਲੀ ਕੋਈ ਗੱਲ ਕਹਿਤੀ ਹੋਣੀ ਆ ਵੀ ਵਾਰੰਟ ਚਾਹੀਦਾ ਜਾਂ ਕਬਜ਼ਾ ਕਹਿੰਦਾ, ਉਹ ਤਾਂ ਕਰਕੇ ਪੁਲਿਸ ਵਾਲੇ ਮੁੜੇ ਹੋਣਗੇ। ਹੋਰ ਕੋਈ ਇਹਦੇ ਵਿੱਚ ਕੋਈ ਜ਼ਿਆਦਾ ਇਹ ਨਹੀਂ ਲੱਗਦੀ ਵੀ ਕੋਈ ਮਨਸ਼ਾ ਹੋਵੇ। ਇੱਕ ਮਨਸ਼ਾ ਕਿੰਨਾ ਕੁ ਚਿਰ ਹੋ ਗਈ, ਇੱਕ ਪ੍ਰੋਪਰ ਸਿਸਟਮ ਹੈ, ਇਹਨੂੰ ਕੋਈ ਬਾਹਲਾ ਚਿਰ ਨਾ ਕਾਨੂੰਗੋ ਨਾ ਕੋਈ ਮੈਂ ਜਾਂ ਕੋਈ ਹੋਰ ਬੰਦਾ ਇਹਨੂੰ ਬਹੁਤ ਜ਼ਿਆਦਾ ਤੱਕ ਇਗਨੋਰ ਨਹੀਂ ਕਰ ਸਕਦੇ। ਇਹ ਤਾਂ ਨਿਸ਼ਾਨਦੇਹੀ ਹੋਣੀ ਹੋਣੀ ਹੈ, ਕਬਜ਼ਾ ਕਾਰਵਾਈ ਵੀ ਪ੍ਰੋਪਰ ਇਹਦਾ ਸਿਸਟਮ ਬਣਿਆ ਹੋਇਆ, ਉਹ ਉਹਦੇ ਹੋਣੀ ਹੋਣੀ ਹੈ। ਵੱਖਰਾ ਜਿਹੜਾ ਕੋਈ ਟਾਈਮ ਲੱਗਦਾ ਉਹ ਜ਼ਰੂਰ ਲੱਗਦਾ ਤੇ ਬਸ ਆਹੀ ਗੱਲ ਆ, ਹੋਰ ਕਾਨੂੰਗੋ ਦੇ ਕੋਈ ਮੈਨੂੰ ਨਹੀਂ ਲੱਗਦਾ।
ਬੀਡੀਪੀਓ ਨੂੰ ਕੋਈ ਪੱਤਰ ਵਗੈਰਾ ਲਿਖਿਆ ਜਾਊਗਾ ਹੁਣ ਇਸ ਸੰਬੰਧ ਵਿੱਚ?
ਵੀ ਸਾਡੇ ਕੋਲੇ ਵੈਸੇ ਜਿਹੜੀ ਪਾਰਟੀ ਆ ਨਾ, ਆਪਾਂ ਪੀੜਤ ਕਹਿ ਸਕਦੇ ਹਾਂ, ਉਹ ਆਪਦੀ ਦਰਖਾਸਤ ਦਿੰਦਾ, ਜਿਵੇਂ ਹੋਊਗੀ ਉਹ ਸਮਰੱਥ ਅਦਾਲਤ 'ਚ ਆਪਦੀ ਕਾਰਵਾਈ ਕਰੂਗੀ। ਉਹਨਾਂ ਵੱਲੋਂ ਸਾਨੂੰ ਆਰਡਰ ਆਊਗਾ ਵਾਰੰਟ ਦਾ, ਅਸੀਂ ਉਹ ਜਿਹੇ ਵੀਡੀਓ ਸਾਹਿਬ ਨੂੰ ਸੂਚਿਤ ਕਰਾਂਗੇ ਉਹਦੇ ਵੀ ਭਾਈ ਅੱਜ ਇਹਦਾ ਵਾਰੰਟ ਕਬਜ਼ਾ, ਤੁਸੀਂ ਆਪਦੀ ਵੀ ਜਿਹੜੀ ਵੀ ਕੋਈ ਫੋਰਸ ਦਾ ਇੰਤਜ਼ਾਮ ਹੈ ਜਾਂ ਕੋਈ ਹੋਰ ਹੈ, ਉਹ ਮੌਕੇ ਮੁਤਾਬਕ ਕੀਤਾ ਜਾਊਗਾ ਸਰ, ਜਿੰਨਾ ਦਾ ਸਿਸਟਮ ਹੈ।